ਆ ਦੇਖੋ ਸੋਨੂ ਦਾ ਵਿਆਹ ਜੀ। ਸਤਿ ਸ੍ਰੀ ਅਕਾਲ ਜੀ। ਬਾਈ, ਤਿਆਰ ਨਹੀਂ ਹੋ ਤੁਸੀਂ? ਲੋ ਜੀ, ਮੱਥਾ ਟੇਕਣ ਆ ਗਏ ਪੰਜ ਪੀਰਾਂ ਵਿੱਚ।
ਚਾਰਜਰ ਨਾਲ ਤੁਸੀਂ ਨਾਲ ਲੈ ਜਾਣਾ।
ਚਲੋ ਅੜੀ, ਚੱਲ।
Hello, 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 hello.
ਉਹ ਚਲੋ ਆੜੀ, ਚੱਕ ਦੋ ਯਾਰ। ਆੜੀ, ਤੁਹਾਡੀ ਵਰਦੀ ਕਿੱਥੇ ਆ?
ਵਰਦੀ ਘਰਾਂ ਪਈ ਆ, ਸਕੂਲ ਵਾਲੀ ਆ।
ਚੱਲ ਸੈਂਡੀ ਯਾਰ, ਚੱਕ ਦੇ।
ਓ ਰੱਬ ਦੀ ਸਾਈਆਂ।
ਲਾਡੀ, ਲਾਡੀ ਓਏ।
ਉਹ ਭਗਤ ਜੀ ਆ ਕਾਲੇ ਇੱਥੇ ਪੰਜ ਪੀਰ ਦੇ।
ਭਗਤ ਜੀ ਕਿਹੜੇ ਆ ਭਗਤ ਜੀ?
ਇਹ ਪੰਜ ਪੀਰ ਦੇ ਭਗਤ ਜੀ ਆ ਜੀ।
ਅੱਛਾ ਜੀ।
ਇਹ ਸਾਡੇ ਲਾਡੀ ਭਾਜੀ।
ਅੱਛਾ, ਲਾਡੀ ਸ਼ਾਹ।
ਇਹ ਚੰਡੀਗੜ੍ਹ ਤੇ ਭਾਈ ਆਪਣਾ ਹੁਣ ਪੱਕੇ ਦਾ ਚੰਡੀਗੜ੍ਹ ਰਹਿਣ ਲੱਗ ਗਿਆ ਹੁਣ ਇਹ।
ਅੱਛਾ ਜੀ।
ਹਾਂ, ਇਹਨੇ ਪਿੰਡ ਛੱਡਤਾ ਹੁਣ।
ਲਾਡੀ ਸ਼ਾਹ ਹੈ।
ਪਿੰਡ ਕਾਹਤੋਂ ਛੱਡਤਾ ਤੈਂ ਦੱਸ ਪਹਿਲਾਂ ਮੈਨੂੰ।
ਬਸ ਇੱਥੇ ਉਹ ਪਿੰਡ 'ਚ ਹੈ ਯਾਰ।
ਨਹੀਂ। ਨਹੀਂ। ਤੂੰ ਆਉਂਦਾ ਹੀ ਕਦੇ ਕਦੇ ਪਿੰਡ 'ਚ।
ਕਦੀ ਕਦੀ ਆਉਂਦੇ ਹੁੰਦੇ ਅਸਰ ਬੰਦੇ।
ਓ ਬੱਲੇ ਬੱਲੇ ਨੀ ਜਾਂਦਾ ਮੇਰੇ ਵੀਰ ਦੀ ਜਿਹੜੇ
ਆ ਲੋ ਜੀ, ਵਿਆਹ ਵਾਲੀ ਗੱਡੀ ਵੀ ਆ ਗਈ ਹੁਣ।
ਬਾਈ, ਰਾਤ ਲੱਗ ਗਿਆ ਮੀਂਹ ਪੈਣ।
ਰਾਤ ਬਾਈ ਮੀਂਹ ਨੇ ਮੰਨੇ ਬਾਬੂ ਰਾਲ ਕਰਿਆ ਬਾਈ।
ਬਾਈ, ਉੱਪਰ ਤੇ ਗੱਡੀ ਤਿਆਰ ਕਰਾਉਣ ਚਲੇ ਗਏ।
ਹਾਂ।
ਮੀਂਹ ਪੈਂਦੇ ਵਿੱਚ ਗੱਡੀ ਤਿਆਰ ਕਰਾਈ ਸਾਰੀ ਉਹ।
ਹਾਂ।
ਸ਼ੈੱਡ ਚ ਲਾ ਕੇ ਅੰਦਰ ਉੱਥੇ ਬਾਈ ਦੇ। ਹੋਰ ਮੀਂਹ ਪੈਂਦੇ ਸਾਰੀ ਗੱਡੀ ਤਿਆਰ ਕਰਾਈ ਅਸੀਂ ਇਹ। ਹੋਰ ਕਿਆ।
ਬਾਈ, ਠੀਕ ਹੋ ਗਈ?
ਓਕੇ ਆ। ਇਹਨਾਂ ਦੇ ਐਟ ਅ ਟਾਈਮ ਸਾਰੀ ਤਿਆਰੀ ਹੋਈ ਆ ਵਿਆਹ ਦੀ ਯਾਰ। ਇਹਨਾਂ ਦਾ ਦੇਖ ਲਾ ਹੁਣ ਤੂੰ, 12 ਤਰੀਕ ਨੂੰ ਕੁੜੀ ਵਾਲਿਆਂ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਵੀ ਅਸੀਂ ਬਾਈ 20-21 ਦਾ ਵਿਆਹ ਦੇਣਾ ਸੀ, ਇੰਨੇ ਵੀ ਘੱਟ ਟਾਈਮ ਤੇ ਇੱਕ ਰਿਕੁਐਸਟ ਆ ਵੀ ਥੋੜਾ ਟਾਈਮ ਬੰਦੇ ਨੂੰ ਮਿਲਣਾ ਚਾਹੀਦਾ ਯਾਰ। ਤਿਆਰੀ ਬਾਈ ਬਹੁਤ ਔਖੀ ਆ ਕਰਨੀ। ਵਿਆਹ ਦੀ ਤਿਆਰੀ ਤਾਂ 2-3 ਮਹੀਨੇ ਚ ਨਹੀਂ ਹੁੰਦੀ, ਇਹਨਾਂ ਨੇ ਵਿਚਾਰਿਆਂ ਨੇ ਹਫ਼ਤੇ 'ਚ ਤਿਆਰੀ
ਹਫ਼ਤੇ ਮਾ ਕਰਤੀ ਬਾਈ, ਟਾਇਲ ਵੀ ਲਵਾਈ ਆ ਬੰਦੇ ਨੇ।
ਸਾਰੀ ਟਾਇਲ ਲਵਾਈ, ਫਿਰ ਤੇਰਾ ਰਾਤ ਸੀ, ਫਿਰ ਸਾਰਾ ਵਿਚਾਰਿਆਂ ਨੇ ਤਿਆਰੀ ਕਰੀ ਜਾਂਦੇ ਹਫ਼ਤੇ ਦੇ ਵਿੱਚ। ਵੈਸੇ ਯਾਰ ਬਹੁਤ ਹੁੰਦੀ ਨਹੀਂ ਹੈਗੀ ਬਾਈ, ਬਹੁਤ ਔਖਾ।
ਆ ਬਾਈ ਮੁੰਡੇ, ਠੀਕ ਹੋ ਗਿਆ ਪ੍ਰੋਗਰਾਮ ਬਾਈ ਰਾਤ?
ਆ ਮੁੰਡੇ ਦਾ ਭਾਈ ਆ, ਇਹ ਮੇਰੇ ਭਾਈ ਆ ਛੋਟਾ।
ਲੋ ਜੀ, ਗੱਡੀ ਖੜੀ ਰੈਡੀ, ਮੁੰਡਾ ਗਿਆ ਵਾ ਗੁਰਦੁਆਰੇ, ਮੁੰਡਾ ਗਿਆ ਗੁਰਦੁਆਰੇ ਮੱਥਾ ਟੇਕਣ, ਉਹਦੇ ਬਾਅਦ ਵਿਦਾ ਕਰਦੇ ਦਿਖਾਵਾਂਗੇ ਤੁਹਾਨੂੰ ਸਾਰੇ ਜਣੇ।
ਬਾਈ ਮੁੰਡਾ।
ਬਲੌਗ ਦੇ ਨਾਲ ਤੁਸੀਂ ਬਣੇ ਰਹੋ ਸਾਰੇ ਜਣੇ।
ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ, ਨਾ ਮੈਂ ਹੂੰ ਕਰਦੀ, ਨਾ ਮੈਂ ਹਾਂ ਕਰਦੀ। ਕਿਹੜਾ ਦੇ ਤੇਰੀ ਮੁਟਿਆਰੇ ਲੰਮੀ ਬਾਂਹ, ਕਿਹੜਾ ਦੇ ਤੇਰੀ ਮੁਟਿਆਰੇ ਲੰਮੀ ਬਾਂਹ ਕਰਦੀ, ਕਿਹੜਾ ਦੇ ਤੇਰੀ ਮੁਟਿਆਰੇ ਲੰਮੀ ਬਾਂਹ ਕਰਦੀ, ਕਿਹੜਾ ਦੇ ਤੇਰੀ ਮੁਟਿਆਰੇ ਕਰਦੀ। ਓ ਰੱਤੀ ਤੇਰੀ ਵੇ ਢੋਲ ਮੇਰਾ ਰੱਤੀ ਏ, ਓ ਰੱਤੀ ਤੇਰੀ ਤੇ ਢੋਲ ਮੇਰਾ ਰੱਤੀ ਏ, ਓ ਰੱਤੀ ਤੇਰੀ ਵੇ ਢੋਲ ਮੇਰਾ ਰੱਤੀ ਏ, ਓ ਰੱਤੀ ਤੇਰੀ ਤੇ ਢੋਲ ਮੇਰਾ ਰੱਤੀ ਏ। ਓ ਨੀ ਮੈਂ ਦੂਰ ਤੋਂ ਪਛਾਣ ਲਈ ਮੋਰਾ, ਨੀ ਮੈਂ ਦੂਰ ਤੋਂ ਪਛਾਣ ਲਈ ਮੋਰਾ। ਵੇ ਕੋਈ ਆਉਂਦਾ ਜਾਂਦਾ ਅੱਖੋਂ ਓਹਲੇ ਹੋ ਗਿਆ, ਵੇ ਕੋਈ ਆਉਂਦਾ ਜਾਂਦਾ ਅੱਖੋਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ ਪਛਾਣ ਲਈ।
ਕਰ ਤਾਕੀ ਬੰਦ, ਬਿਠਾ ਦੇ। ਲੈ ਚੱਲ ਚੱਲ ਚੱਲ, ਮੁੰਡੇ ਦੀ ਰਵਾਨਗੀ ਹੋ ਰਹੀ ਹੈ
ਤੇ ਆ ਸਾਡੇ ਗੁੱਜਰ ਜੀ ਵਿੱਚ ਆਈ ਜਾਂਦੇ, ਗੁੱਜਰ ਜੀ ਸਾਈਡ ਹੋ ਜਾਓ।
ਗੁੱਜਰ ਸਾਹਿਬ ਸਾਈਡ ਹੋ ਜਾਓ।
ਹੈਲੋ, ਐਕਸਕਿਊਜ਼ ਮੀ ਗੁੱਜਰ ਜੀ।
ਮੰਨੇ ਚੱਕ ਲਾ, ਓ ਮੰਨੇ ਚੱਕ ਲਾ, ਓ ਚੱਕ ਲਾ ਮੰਨੇ, ਓ ਮੰਨੇ ਚੱਕ ਲਾ ਯਾਰ, ਮੰਨੇ, ਮੰਨੇ ਚੱਲ।
ਪੈਸੇ ਚੁੱਕਣ ਵਾਸਤੇ।
ਮੰਨੇ ਚੱਕ ਲਾ, ਮੰਨੇ ਚੱਕ ਲਾ, ਡਰਦਾ ਕਾਹਤੇ ਆ? ਮੰਨੇ ਚੱਕ ਲਾ, ਡਰਦਾ ਕਾਹਤੇ ਆ?
ਸਾਹਿਬ ਆ ਦੇਖ।
ਉਹ ਲਾਡੀ, ਵੀਡੀਓ ਕਾਹਤੇ ਬਣਾਈ ਤੇ ਪੈਸੇ ਚੱਕ। ਆਹ ਦੇਖੋ ਜੀ, ਤਾਏ ਨੇ ਗਲਾਸ ਚੱਕਿਆ ਹੋਇਆ, ਗਲਾਸ ਮੈਂ ਹੀ ਭਾਨ ਗਿਰੇ ਕਹਿੰਦਾ। ਚੁੰਨੀ ਕਾਹਤੇ ਪਾੜਦੀ ਆ? ਉਹ ਰੁਪਈਆ ਪਿਆ ਉਹਦੇ ਉੱਪਰੇ।
ਓ ਢੋਲੀਆ, ਉਰੇ ਆ। ਢੋਲੀਆ ਕਿੱਧਰ ਜਾਂਦਾ? ਇਹਨੂੰ ਬੁਲਾ।
ਸੋਨੂ ਠੀਕ ਆ ਜੀ? ਓ ਸੋਨੂ ਠੀਕ ਆ ਬਾਈ? ਲੋ ਜੀ।
ਵੀਰਵਾਨ ਮੁੰਡੇ ਦੇ ਚਾਚੇ ਦਾ ਮੁੰਡਾ।
ਇਹ ਮੁੰਡੇ ਚਾਚੇ ਦੇ ਮੁੰਡਾ, ਇਹ ਚਾਚੇ ਦੇ ਮੁੰਡੇ ਦਾ ਮੁੰਡਾ।
ਦੋ ਚੁੰਡੀਆਂ ਕਰ ਲਾ।
ਲੈ, ਇੱਕ 10 ਰੁਪਏ ਦਾ ਲੇਸ, ਲੇਸ ਦਾ ਹੁੰਦਾ।
ਚੁਗਲੀ ਦੀ ਨਾਲ।
ਲੇਕਿਨ ਤਾਰ ਤਾਂ ਗੱਡੀ ਬੰਦ। ਲੋ ਜੀ, ਹਲਵਾਈ ਲੱਗ ਗਏ ਇੱਧਰ, ਭੱਠੀ ਨੂੰ ਚੜ੍ਹ ਗਏ ਅੱਜ ਕੁੜੀ ਵਾਲਿਆਂ ਦੇ ਘਰਾਂ। ਭਾਈ, ਕਿਆ ਹਾਲ ਹੈ ਜੀ? ਠੀਕ ਹੈ, ਠੀਕ ਹੈ। ਲੋ ਜੀ, ਇੱਧਰ ਤਿਆਰ ਹੋ ਗਏ ਲੱਡੂ। ਹੋਰ ਬਾਈ ਜੀ?
ਬਸ ਠੀਕ ਹੈ ਜੀ।
ਕਿਆ ਲੱਗੇ ਤਿਆਰ ਕਰਨ ਜੀ?
ਖੁਰਮੇ ਆ ਬਾਈ ਇਹ।
ਖੁਰਮੇ ਬਾਈ, ਖੁਰਮੇ ਲੱਗੇ ਵੇ ਕਰਨ ਤਿਆਰ। ਹਲਵਾਈ ਸਾਹਿਬ ਪਹੁੰਚ ਗਏ। ਇਹ ਕਰਨੇ ਵਾਲੇ ਫਰਾਈ ਆਪਾਂ ਨੇ। ਹਾਂ ਜੱਸੂ, ਲਾਈ ਵੀ ਡਿਊਟੀ ਤੇਰੀ ਇੱਧਰ?
ਹਾਂ ਜੀ, ਹਾਂ ਜੀ, ਆਪਣੀ ਡਿਊਟੀ ਲੱਗੀ ਹੋਈ ਲੱਡੂਆਂ ਪਰ, ਲੱਡੂ ਵੱਟਣੇ ਸ਼ਾਮ ਨੂੰ।
ਓਕੇ, ਪਾਰਟੀ ਵੀ ਹੈ ਸਾਹਮਣੇ ਫਿਰ।
ਹਾਂ ਜੀ, ਸ਼ਾਮ ਨੂੰ ਉੱਧਰ ਜਾਵਾਂਗੇ ਆਪਾਂ 8-9 ਵਜੇ।
ਹਾਂ, ਪਾਰਟੀ ਪਰ ਵੀ ਜਾਣਾ।
ਇੱਧਰ ਸਾਰਾ ਨਿਪਟਾ ਕੇ ਤਾਂ ਉੱਧਰ ਜਾਣਾ।
ਹਾਂ, ਉੱਧਰ ਵੀ ਜਾਣਾ ਪੈਣਾ ਵੀਰੇ, ਉੱਧਰ ਵੀ ਜ਼ਰੂਰੀ ਆ।
ਉੱਧਰ ਵੀ ਜ਼ਰੂਰੀ ਹੈ।
ਹਾਂ। ਲੱਡੂ ਹੋਣ ਲੱਗੇ ਵੱਟ ਤੇ ਖੁਰਮੇ ਹੋ ਰਹੇ ਤਿਆਰ। ਬਣੇ ਰਹੋ ਸਾਰੇ ਜਣੇ ਬਲੌਗ ਦੇ ਨਾਲ, ਦਿਖਾਉਂਦੇ ਤੁਹਾਨੂੰ ਵਧੀਆ ਵਧੀਆ ਆਈਟਮਾਂ ਤਿਆਰ ਕਰਨੀਆਂ ਅੱਜ ਹਲਵਾਈ ਸਾਹਿਬ ਨੇ। ਲੱਡੂ ਦੀ ਹੋਈ ਹੈ ਤਿਆਰੀ, ਲੱਡੂ ਦੀ ਹੋਣ ਲੱਗੀ ਤਿਆਰੀ, ਲੱਗੇ ਪਏ ਆ ਠੰਡਾ ਕਰਨ, ਪੱਟ ਕੇ ਲੱਗੇ ਕਰਨ ਤਿਆਰ। ਹਾਂ ਬਾਈ ਕਾਕੂ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਲੱਡੂ ਵਟਾਉਣ ਪਹੁੰਚ ਗਏ ਆ ਤੁਸੀਂ।
ਹੋਰ ਕੀ।
ਦੀਪੂ, ਕਰ ਲੈ ਠੰਡਾ ਬਾਈ ਇਹਨੂੰ ਪੱਟ ਕੇ।
ਠੰਡਾ ਕਰ ਰਿਹਾ ਬਾਈ।
ਹਾਂ, ਠੰਡਾ ਕਰ ਲੈ ਇਹਨੂੰ ਪੱਟ ਕੇ।
ਬੋਲੀ ਨਾ ਯਾਰ, ਹੈਲੋ, ਹੈਲੋ।
ਉਹ ਰੋਟੀ ਖਿਲਾ ਦਿਓ ਭਾਈ ਹਲਵਾਈਆਂ ਨੂੰ।
ਠੀਕ ਨੀ? ਹੈਲੋ ਬਾਈ, ਸਤਿ ਸ਼੍ਰੀ ਅਕਾਲ।
ਹਲਵਾਈਆਂ ਲੱਗੇ ਰੋਟੀ ਖਾਣ।
ਆਉਂਦੇ ਤੇਰੇ ਨਾਲ ਗੁੱਸੇ ਬਾਈ, ਮੈਂ ਤੂੰ ਕੰਮ ਪਰ ਲੇਟ ਆਉਂਦਾ।
ਓ ਬਾਈ ਯਾਰ, ਮੈਂ ਉੱਧਰ ਵਿਆਹ ਤਾਂ ਦੂਏ ਪਾਸੇ ਵੀ ਪਹੁੰਚਿਆ ਵਾ ਤਾ ਵੀਰੇ।
ਕਿਆ ਕਰੀਏ ਹੁਣ, ਵਿਆਹ ਸਾਲੇ ਵਿੱਚੇ ਬਹੁਤ ਫਸ
ਦੋ ਦੋ ਵਿਆਹ ਇਕੱਠੇ ਘਰ ਦੇ ਯਾਰ, ਹੁਣ ਕਿਆ ਕਰੀਏ?
ਮੇਰਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਹਲਵਾਈ ਖਾ ਰਹੇ ਰੋਟੀ।
ਹਲਵਾਈ ਸਾਡੇ ਰੋਟੀ ਖਾਣ ਲੱਗੇ ਹੋਏ ਆ ਵੀਰੇ ਹਜੇ।
ਹਾਂ, ਰੋਟੀ ਖਾ ਲੈਣ ਦੋ ਆਰਾਮ ਨਾਲ, ਫੇਰ ਕੰਮ ਕਰਾਉਂਦੇ ਆਪਾਂ ਬਾਈਆਂ ਦੇ।
ਹਾਂ।
ਆਰਾਮ ਨਾਲ, ਤਸੱਲੀ ਨਾਲ, ਆਪਣੇ ਘਰ ਦੇ ਬੰਦੇ ਆ। ਹਲਵਾਈ ਸਾਹਿਬ ਲੱਗੇ ਹੋਏ ਨੇ ਕਾਜੂ ਕੇ, ਕਿਆ ਮੰਨੇ ਇਹ?
ਮਗਜ।
ਮਗਜ।
ਆ ਇਲਾਇਚੀ ਆ।
ਆ ਇਲਾਇਚੀ। ਓਏ, ਭੁਚਾਲ ਆ ਗਿਆ। ਲੈ ਕਹਿੰਦੇ ਮਗਜੇ ਮਗਜ ਦੇਖਣੇ ਆ ਕਹਿੰਦੇ ਲੱਡੂਆਂ ਦੇ ਵਿੱਚ।
ਕਾਜੂ ਵੀ ਪਾਏ ਨਾ ਅਜੇ।
ਹਾਂ, ਕਾਜੂ ਪਾਊਡਰ ਬਣਾਇਆ ਮੰਨੇ ਉਹਨਾਂ ਦਾ।
ਅੱਛਾ।
ਕਾਜੂਆਂ ਦਾ, ਉਹਦਾ ਬਦਾਮਾਂ ਦਾ ਪਾਊਡਰ ਬਣਾਇਆ।
ਇਹਨਾਂ ਨੂੰ ਫਿਰ ਮੈਂ ਕਹਿੰਦਾ, ਮੈਂ ਕਿਹਾ ਮਲ ਕੇ ਨਾ ਪਰਾਤਾਂ ਵਿੱਚ ਕੱਢ ਕੇ ਉੱਥੇ ਬੈਠੇ, ਫਿਰ ਆਪਣਾ ਵੈਸੇ ਆਪ ਖਾਲੀ ਹੋ ਜਾਊਗਾ ਮੱਥਾ ਲਾਉਣ ਨੂੰ।
ਉਹ ਕੌਣ ਚੱਕ ਗਿਆ?
ਹਾਂਜੀ।
ਲੋ ਮਾਮਾ ਵੀ ਪਹੁੰਚ ਗਿਆ।
ਮਾੜਾ ਜਿਹਾ ਉੱਧਰ ਬੁਲਾ ਰਹੇ ਤੁਹਾਨੂੰ ਹਲਵਾਈ।
ਅੱਛਾ ਜੀ।
ਹਾਂ।
ਲੋ ਜੀ, ਗੁਲਗੁਲੇ ਵੀ ਨਿਕਲ ਗਏ,
ਗੱਡੀ ਦਾ ਵੈਸੇ ਫੜ ਲਿਆ, ਫੜ ਲਿਆ ਉਹਨਾਂ ਨੂੰ, ਫੜ ਲਿਆ।
ਖੁਰਮੇ ਵੀ ਨਿਕਲ ਗਏ, ਚਿੱਟੇ ਵਾਲੇ ਵੀ ਨਿਕਲ ਗਏ, ਲਾਲ ਵਾਲੇ ਵੀ, ਮਿੱਠੀਆਂ ਪਕੌੜੀਆਂ ਵੀ ਨਿਕਲ ਗਈਆਂ।
ਉਹਨਾਂ ਕੋਲ ਤਾਂ 50 ਵਾਲੇ।
ਲੋ ਜੀ, ਜੱਸੂ ਨੇ ਲੱਗੇ ਲੱਡੂ ਵਟਣ, ਆਪਾਂ ਨੇ ਵੀ ਪਟਾ ਤੇ, ਤੇ ਆਪਾਂ ਹੁਣ ਲੱਗੇ ਹੁਣ ਵੀਡੀਓ ਬਣਾਉਣ।
ਬਾਈ ਜੀ, ਅਸੀਂ ਵੱਟ ਰਹੇ ਨੇ ਲੱਡੂ ਜੀ। ਆਹ ਦਿਖਾ ਦਿਓ ਜੀ ਅੰਦਰ।
ਲੋ ਜੀ, ਆ ਅੰਦਰ ਲੱਡੂ ਵੱਟ ਤੇ ਇੱਕ ਮੰਜਾ ਭਰਤਾ ਤੇ ਉਹ ਪਿਛਲੀ ਸਾਈਡ ਪਕੌੜੀਆਂ ਰੱਖਤੀਆਂ। ਲੋ ਜੀ, ਮਾਸੀ ਵੀ ਪਹੁੰਚ ਗਈ ਹਲਵਾਈਆਂ ਕੋਲ, ਲੱਗੇ ਲੱਡੂ ਵੱਟਣਾ ਸ਼ੁਰੂ ਕਰਤੇ। ਜੀ ਪਾਰਟੀ ਦੀ ਲੱਗ
ਉਹ ਇੱਧਰ ਨੂੰ ਭੇਜ ਰਿਹਾ।
ਲੋ ਜੀ, ਪਾਰਟੀ ਦੀ ਹੋਣ ਲੱਗੀ ਤਿਆਰੀ।
ਗੱਲਬਾਤ ਐਂਡ।
ਬਾਕੀ ਤੁਹਾਨੂੰ ਦਿਖਾਵਾਂ। ਲੋ ਜੀ, ਸ਼ੇਰਾ ਬਾਈ ਡੀਜੇ ਵਾਲਾ, ਤੇ ਡੀਜਾ ਬਹੁਤ ਮਸ਼ਹੂਰ ਹੈ ਪਿੰਡ ਦੇ ਵਿੱਚ ਸ਼ੇਰੇ ਬਾਈ ਦਾ। ਬਾਈ ਦੇ ਨਿਆਣੇ ਕਰਦੇ ਸਾਂਭਦੇ ਆ ਕੰਮ ਸਾਰਾ। ਆਹ ਚੇਲੇ ਬਾਲ ਕੇ ਦੇਖੋ ਬਾਈ ਦੇ ਕਿੰਨੇ ਕਿੰਨੇ ਕੁ ਰੱਖੇ ਪਏ ਆ।
ਸ਼ੇਰਾ ਬਾਈ ਦਿਖਾ ਦੇ।
ਤੇ ਆਹ ਸ਼ੇਰਾ ਬਾਈ ਖੜਾ। ਆ ਟੈਂਟ ਵਾਲਾ ਬਾਈ ਆਪਣਾ। ਆਹ ਦੇਖੋ ਬਾਈ ਦੇ ਚੇਲੇ ਕਿੰਨੇ ਖੜੇ ਆ। ਬਾਈ ਨੂੰ ਤਾਂ ਹੱਥ ਨਹੀਂ ਲਾਉਣ ਦਿੰਦੇ, ਆਪੇ ਕਰਦੇ ਸਾਰੇ ਚੇਲੇ। ਬਾਈ ਤੁਸੀਂ ਬੁਕਿੰਗ ਕਰਨ ਆਏ ਬਾਈ ਦੀ, ਸ਼ੇਰੇ ਬਾਈ ਦੀ?
ਹਾਂ ਬਾਈ, ਅਸੀਂ ਬੁਕਿੰਗ ਕਰਨ ਆਏ।
ਠੀਕ ਹੈ ਬਾਈ।
ਓ ਮਾਰੀ ਮਾਰੀ ਬਰਸੀ ਖੱਟਣ ਗਿਆ।
ਲੋ ਬਾਈ ਸੋਨੂ ਵੀਰੇ, ਵਧਾਈਆਂ ਤੈਨੂੰ। ਬਾਈ ਵਧਾਈਆਂ ਤੈਨੂੰ। ਸੋਨੂ ਵੀਰੇ, ਵਧਾਈਆਂ ਤੈਨੂੰ। ਲੋ ਜੀ, ਸੋਨੂ ਵੀਰੇ ਦਾ ਵਿਆਹ ਬਹੁਤ ਵਧੀਆ ਹੋ ਗਿਆ ਤੇ ਹੁਣ ਪਾਰਟੀ ਸ਼ੁਰੂ ਹੋ ਗਈ।
ਹਾਂ ਸਰ, ਉਹ ਆ।
ਪਾਰਟੀ ਵਿੱਚ ਜਾ ਕੇ ਤੁਹਾਨੂੰ ਮਿਲਦੇ ਆ ਫਿਰ ਆਪਾਂ ਸਾਰੇ ਜਣੇ।
ਬੈਠ ਯਾਰ ਹਰਮਨ, ਐ ਥੋੜੀ ਹੁੰਦਾ ਯਾਰ।
ਲੱਗ ਗਿਆ ਬੰਨ ਉਰੇ।
ਹਾਂਜੀ।
ਤੇ ਆਪਾਂ ਪਹੁੰਚੇ ਵੇ ਉੱਧਰ ਪਾਰਟੀ 'ਚ। ਆਪਾਂ ਪਹੁੰਚੇ ਵੇ ਤੇ ਪਾਰਟੀ ਪਰ। ਤੇ ਆਪਣਾ ਟਾਈਮ ਲੱਗਿਆ ਨਹੀਂ, ਅੱਜ ਮੁੰਡੇ ਦੀ ਆਪਣੇ ਦੀ ਬਰਾਤ ਚੜੀ ਦੀ। ਚੱਲ ਮੈਂ ਉਹ ਬਣਾ ਰਿਹਾ ਉੱਧਰ ਵੀਰੇ।
ਮੇਰੀ ਗੱਲ।
ਤੇ ਆਪਾਂ ਇੱਧਰ ਨਿਬੜ ਗਿਆ ਬੰਨ ਦਾ, ਆਪਾਂ ਤਾਂ ਪਹੁੰਚੇ ਆ ਉਰੇ। ਮਠਿਆਈ ਦਾ ਹੋ ਗਿਆ ਮੰਨੇ ਸਾਰਾ ਕੁਝ? ਮੰਨੇ ਬਾਈ, ਓ ਮੰਨੇ ਬਾਈ।
ਹਾਂਜੀ।
ਮਠਿਆਈ ਦਾ ਪੁੱਛਦਾ ਤੈਨੂੰ।
ਮਠਿਆਈ ਵੀਰੇ ਉੱਧਰ।
ਹਾਂ, ਹੋ ਗਿਆ। ਲੋ ਜੀ, ਆਹ ਆਪਣੇ ਰਿਸ਼ਤੇਦਾਰ ਬੈਠੇ ਆ।
ਜੀ, ਹੋਰ ਠੀਕ ਠਾਕ?
ਵਧੀਆ ਜੀ।
ਲੇਟ ਆਏ, ਦਰੁਸਤ ਆਏ।
ਆ ਬੂਟਾ ਵੀਰਾ ਬੈਠਾ ਜੀ ਆਪਣਾ। ਮੈਂ ਉੱਧਰ ਬਾਈ ਪਾਰਟੀ ਮਾ ਬਿਜੀ ਹੋਇਆ ਪਿਆ ਤਾ।
ਕੌਣ?
ਮੈਂ ਜੀ।
ਠੀਕ ਆ।
ਲੋ ਜੀ, ਪ੍ਰਾਹੁਣਾ ਸਾਹਿਬ ਵੀ ਪਹੁੰਚ ਗਏ।
ਹਾਂ ਜੀ, ਹਾਂ, ਪ੍ਰਾਹੁਣਾ ਸਾਹਿਬ ਵੀ ਆ ਗਏ। ਪ੍ਰਾਹੁਣੇ ਦੋ ਦੋ ਆ ਗਏ।
ਹਾਂ, ਦੋਵੇਂ ਪ੍ਰਾਹੁਣੇ ਆ ਗਏ, ਬੜਾ ਵੀ ਆ ਗਿਆ, ਛੋਟਾ ਵੀ ਆ ਗਿਆ।
ਪਾਣੀ ਦੇ। ਮੋਟਰਸਾਈਕਲ ਦੇਖੀ।